ਆਪ ਜੀ ਦਾ ਕੀਮਤੀ ਸਮਾਂ, ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ, ਪੰਜਾਬ ਦੇ ਪ੍ਰਤੀ, ਆਪਣੀ ਕੌਮਾਂ ਦੇ ਪ੍ਰਤੀ, ਜਿਨ੍ਹਾਂ ਦਾ ਵਿਲੱਖਣ ਇਤਿਹਾਸ ਹੈ। 15ਵੀਂ ਸਦੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੀ ਕੌਮ ਦੀ ਰਚਨਾ ਕੀਤੀ। ਜਬਰ ਜ਼ੁਲਮ ਬੜਾ ਉਹਦਾ ਟਾਕਰਾ ਸਿੱਦਤ ਨਾਲ ਕੀਤਾ। ਜਿਸ ਜਿਸ ਤਰੀਕੇ ਦੇ ਹਾਲਾਤ ਪੈਦਾ ਹੋਏ, ਉਸੇ ਤਰੀਕੇ ਹੀ ਗੁਰੂ ਪਾਤਸ਼ਾਹ ਜੀ ਨੇ ਸਾਡੇ ਮਨੁੱਖਤਾ ਉੱਤੇ ਹੁੰਦੇ ਘਾਣ ਨੂੰ ਰੋਕਣ ਲਈ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ। ਇਹ ਹਿਸਟਰੀ ਦਸਾਂ ਗੁਰੂਆਂ ਪਾਤਸ਼ਾਹ ਜੀ ਦੀ ਹੈ। ਉਪਰੰਤ ਬੰਦਾ ਸਿੰਘ ਬਹਾਦਰ ਜੀ ਨੇ ਨਾਂਦੇੜ ਦੀ ਧਰਤੀ ਤੋਂ ਚੱਲ ਕੇ, ਭਾਵੇਂ ਉਹ ਬੈਰਾਗੀ ਹੋ ਗਏ ਸਨ, ਕਿਉਂਕਿ ਜਦ ਉਹਨਾਂ ਨੇ ਕਿਤੇ ਹਿਰਨੀ ਦੇ ਪੇਟ ਦੇ ਵਿੱਚ, ਹਿਰਨੀ ਦੇ ਤੀਰ ਮਾਰਿਆ, ਪੇਟ ਚੋਂ ਬੱਚੇ ਤੜਫ ਕੇ ਬਾਹਰ ਨਿਕਲ ਕੇ ਮਰ ਗਏ। ਉਹਨਾਂ ਨੇ ਤੀਰ ਕਮਾਨ ਤੋੜ ਕੇ ਸਿੱਟਤਾ, ਬੈਰਾਗ ਧਾਰਨ ਕਰ ਲਿਆ। ਇਤਿਹਾਸ 'ਚ ਆਉਂਦਾ ਹੈ, ਸਾਰਿਆਂ ਨੇ ਪੜ੍ਹਿਆ ਵੀ ਹੋਏਗਾ ਸ਼ਾਇਦ ਬੱਚਿਆਂ ਨੇ, ਅਸੀਂ ਵੀ ਪੜ੍ਹਿਆ, ਅਸੀਂ ਵੀ ਸਟੂਡੈਂਟ ਰਹੇ ਹਾਂ। ਪਰ ਜਦ ਦਸਵੇਂ ਪਾਤਸ਼ਾਹ ਨਾਂਦੇੜ ਦੱਖਣ ਹਜੂਰ ਸਾਹਿਬ ਪਹੁੰਚੇ, ਉਹ ਕਹਿੰਦੇ ਜੀ ਤੁਸੀਂ, ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਮਾਧੋ ਦਾਸ ਬੈਰਾਗੀ ਸੀ, ਕਹਿੰਦੇ ਤੁਸੀਂ, ਉਹ ਕਹਿੰਦਾ ਜੀ ਮੈਂ ਨਹੀਂ ਹੁਣ ਇਹ ਦੁਨੀਆ ਤੋਂ ਕੁਛ, ਮੈਂ ਜ਼ੁਲਮ ਦੇ, ਮੈਂ ਕੁਛ ਵੀ ਪਾਪ ਨਹੀਂ ਕਰਨਾ। ਗੁਰੂ ਸਾਹਿਬ ਕਹਿੰਦੇ ਜੇ ਪਾਪ ਹੁੰਦਾ ਹੋਵੇ ਉਹਨੂੰ ਰੋਕਣ ਲਈ, ਜਿੱਥੇ ਮਨੁੱਖਤਾ ਵੱਢੀ ਜਾਂਦੀ ਹੋਵੇ, ਧੀਆਂ ਭੈਣਾਂ ਨਾਲ ਧੱਕੇ ਹੁੰਦੇ ਹੋਣ, ਅੱਤਿਆਚਾਰ ਹੁੰਦਾ ਹੋਵੇ, ਫੇਰ ਸਾਡਾ ਸੰਨਿਆਸ ਧਾਰਿਆ ਕਿਸੇ ਕੰਮ ਨਹੀਂ, ਉਹਦੇ ਵਿਰੁੱਧ ਸਾਨੂੰ ਜੂਝਣਾ ਪੈਂਦਾ। ਸੋ ਉਹ ਲੜਾਈਆਂ ਸੀਗੀਆਂ ਕਿਰਪਾਨਾਂ ਦੀਆਂ, ਲਾਠੀਆਂ ਦੀਆਂ, ਬਲ ਦੀਆਂ। ਫੇਰ ਉਦੋਂ ਉਪਰੰਤ ਬੰਦਾ ਸਿੰਘ ਬਹਾਦਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ, ਜਿਹਨੂੰ ਬੜੇ ਸਤਿਕਾਰ ਨਾਲ ਸ਼ੇਰੇ ਪੰਜਾਬ ਆਖਿਆ ਜਾਂਦਾ ਹੈ, ਕਈਆਂ ਨੇ ਜਾਅਲੀ ਸਰਟੀਫਿਕੇਟ ਵੀ ਲਏ ਨੇ, ਪੰਜਾਬ ਦੇ ਮੁੱਖ ਮੰਤਰੀ ਬਣ ਕੇ ਸ਼ੇਰੇ ਪੰਜਾਬ ਦੇ ਰੁਤਬੇ ਪ੍ਰਾਪਤ ਕੀਤੇ ਹੈ। ਪਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹਰ ਇੱਕ ਧਰਮ ਦੇ ਲੋਕਾਂ ਨੂੰ ਚੰਗੀ ਨੁਮਾਇੰਦਗੀ ਮਿਲਦੀ ਸੀ ਉਹਦੇ ਵਿੱਚ, ਹਰ ਧਰਮ ਦੇ ਲੋਕ ਮਹਿਫੂਜ਼ ਸਨ। ਐਸਾ ਰਾਜਾ ਜਿਹੜਾ ਪਰਜਾ ਦੇ ਵਿੱਚ ਵਿਚਰ ਕੇ, ਪਰਜਾ ਦੀਆਂ ਦੁੱਖ ਤਕਲੀਫਾਂ ਨੂੰ ਸਮਝ ਕੇ ਪਰਜਾ ਦੀਆਂ ਸਮੱਸਿਆਵਾਂ ਦਾ ਹੱਲ ਕਰਿਆ ਕਰਦਾ ਸੀ। ਮਹਾਰਾਜਾ ਦੀ ਡੈਥ ਤੋਂ ਬਾਅਦ ਜਦੋਂ ਰਾਜਾ ਚਲਿਆ ਗਿਆ, ਡੋਗਰਿਆਂ ਦੀਆਂ ਗਦਾਰੀਆਂ ਨੇ ਸਾਡਾ ਜਿਹੜਾ ਰਾਜ ਸੀ ਸਾਡੀ ਕੌਮ ਦਾ, ਉਹ ਖਤਮ ਕਰ ਦਿੱਤਾ। ਉਦੋਂ ਬਾਅਦ 98 ਸਾਲ ਇੱਥੇ ਅੰਗਰੇਜ਼ਾਂ ਨੇ ਰਾਜ ਕੀਤਾ ਹੈ। ਅੰਗਰੇਜ਼ਾਂ ਨੇ ਕਿਸੇ ਦਾ ਧਰਮ ਤੇ ਹਮਲਾ ਨਹੀਂ ਕੀਤਾ। ਅੰਗਰੇਜ਼ਾਂ ਨੇ ਇੰਨਾ ਜ਼ੁਲਮ ਨਹੀਂ ਕੀਤਾ ਜਿੰਨਾ ਸਾਡੇ ਤੇ 77 ਸਾਲਾਂ ਦੇ ਆ ਸਿੱਖ ਕੌਮ ਤੇ ਹੋਇਆ। ਸਾਡੇ ਗੁਰੂਆਂ ਨੇ ਦਿੱਲੀ ਨੂੰ ਬਚਾਉਣ ਵਾਸਤੇ, ਦਿੱਲੀ ਨੂੰ ਮੁਕਤ ਕਰਾਉਣ ਵਾਸਤੇ ਆਪ ਕੁਰਬਾਨੀਆਂ ਕੀਤੀਆਂ ਨੇ। ਪਰ ਅਸੀਂ ਮਨੁੱਖਤਾ ਪੱਖੀ ਸੋਚ ਰੱਖਣ ਵਾਲਾ ਧਰਮ ਆ, ਅਸੀਂ ਜਨੂਨੀ ਨਹੀਂ ਹੈਗੇ। 1 ਜੂਨ ਆ ਜਾਣੀ ਹੈ, 1992 ਚ ਬਾਬਰੀ ਮਸਜਿਦ ਨੂੰ ਗਿਰਾਇਆ ਗਿਆ। ਕਿਉਂਕਿ ਜੇ ਮੈਂ ਆਪ ਚਾਹੁੰਦਾ, ਜੇ ਸ੍ਰੀ ਰਾਮਚੰਦਰ ਜੀ ਭਗਵਾਨ ਇਸ ਧਰਤੀ ਤੇ ਹੁੰਦੇ, ਉਹਨਾਂ ਨੇ ਕਹਿਣਾ ਸੀ, ਭਾਵੇਂ ਉਹ ਰਾਮਚੰਦਰ ਜੀ ਗਏ ਨਹੀਂ, ਉਰੇ ਹੀ ਨੇ ਮਹਾਰਾਜ ਕਿਤੇ, ਬਸ ਸਰੀਰ ਕਰਕੇ ਨਹੀਂ ਹੋਣੇ, ਕਿਉਂ ਰੱਬੀ ਰੂਪ ਸੀਗੇ। ਰੱਬ ਹੁਣ ਵੀ ਆਪਣੀ ਸੁਣਦਾ। ਬੰਦੇ ਦੇ ਜਦੋਂ ਹਉਮੈ ਆ ਜਾਂਦੀ ਆ ਨਾ, ਉਹ ਜ਼ਬਰ ਤੇ ਹੰਕਾਰ ਦਾ ਸ਼ਿਕਾਰ ਹੋ ਕੇ ਮਨੁੱਖਤਾ ਤੇ ਜ਼ੁਲਮ ਕਰਦਾ ਹੈ। ਫਿਰ ਰਾਮਚੰਦਰ ਜੀ ਮਹਾਰਾਜ ਨੇ ਕਹਿਣਾ ਸੀ ਵੀ ਇਹਨੂੰ ਬਾਬਰੀ ਮਸਜਿਦ ਨੂੰ ਨਾ ਗਿਰਾਓ ਯਾਰ, ਅੱਡ ਆਪਾਂ ਮੰਦਿਰ ਬਣਾਵਾਂਗੇ। ਉਹ ਵੀ ਜ਼ਬਰ ਨਾਲ ਬਣਾਇਆ। ਸਰਕਾਰ ਕਿਹਦੀ ਸੀ ਉਦੋਂ? ਕਾਂਗਰਸ ਪਾਰਟੀ ਦੀ, ਪੀਵੀ ਨਰਸਿਮਹਾ ਰਾਓ ਦੀ। ਉਹ ਵੀ ਤੁਹਾਡੀ ਕਚਹਿਰੀ ਚ ਆਉਂਦੇ ਨੇ, ਸੰਵਿਧਾਨ ਬਚਾਉਣਾ ਕਹਿੰਦੇ ਆਪਾਂ ਨੇ, ਸੰਵਿਧਾਨ ਦੀ ਰਾਖੀ ਕਰਨੀ ਆ ਵੀ ਮੋਦੀ ਜ਼ੁਲਮ ਕਰਦਾ। ਸਾਡਾ ਪੰਜਾਬ ਸਾਰੀਆਂ ਪਾਰਟੀਆਂ ਦਾ ਜ਼ੁਲਮ ਦਾ ਸ਼ਿਕਾਰ ਹੋ ਚੁੱਕਿਆ ਹੈ। ਬਾਦਲ ਦੀ ਪਾਰਟੀ ਦਾ ਵੀ ਪੰਜਾਬ ਜ਼ੁਲਮ ਦਾ ਸ਼ਿਕਾਰ ਹੋ ਚੁੱਕਿਆ ਹੈ, ਕਿਉਂਕਿ ਬਾਦਲ ਦੇ ਰਾਜ 'ਚ ਸਾਡੇ ਗੁਰੂ ਘਰ ਵੀ ਨਹੀਂ ਮਹਿਫੂਜ਼ ਰਹੇ। 1984 'ਚ ਹਮਲਾ ਬਾਦਲ ਦਲ, ਕਾਂਗਰਸ ਸਾਰਿਆਂ ਨੇ ਮਿਲ ਕੇ ਸਾਡੀ ਕੌਮ ਦਾ ਨੁਕਸਾਨ ਕਰਾਇਆ। ਇਹ ਸੱਚ ਹੈ। ਵੋਟਾਂ ਮੰਗਣ ਫੇਰ ਆਉਂਦੇ ਨੇ। ਆ ਜਿਹੜੇ ਤੁਸੀਂ 2.5 ਸਾਲ ਪਹਿਲਾਂ ਚੁਣੇ ਨੇ, ਜ਼ੁਲਮ ਇਹਨਾਂ ਨੇ ਵੀ ਕੀਤਾ। ਇਹ ਮੇਰੇ ਵੀਰ ਪਰਮਿੰਦਰ ਸਿੰਘ ਬੈਠੇ ਨੇ, ਇਹ ਦੱਸਣਗੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਪਤੀਆਂ ਹੋਈਆਂ, ਨਸ਼ੇ ਕਿੰਨੇ ਵੱਧ ਗਏ, ਸਾਰੀ ਗੱਲ ਇਹਨਾਂ ਦਾ ਵਿਸ਼ਾ ਹੈ। ਮੇਰਾ ਵਿਸ਼ਾ ਪੰਜਾਬ ਪ੍ਰਤੀ, ਪੰਥ ਪ੍ਰਤੀ, ਸਾਡੇ ਸਵੈਮਾਨ ਪ੍ਰਤੀ ਹੈ, ਕਿਉਂਕਿ ਅਸੀਂ ਪਿੰਡਾਂ 'ਚ ਧੜਿਆਂਬੰਦੀ ਦੇ ਸ਼ਿਕਾਰ ਹੋਏ ਪਏ ਹਾਂ। ਆਰਥਿਕ ਤੰਗੀ ਕਾਰਨ ਗਿਆਨ ਸੱਚਾ, ਸਾਡੇ ਗੁਰੂ ਮਹਾਰਾਜ ਕਹਿੰਦੇ ਨੇ ਸਰਬੱਤ ਦਾ ਭਲਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਗੁਰੂ ਸਾਹਿਬ ਦਾ ਉਪਦੇਸ਼ ਹੈ ਬਈ ਮੇਰਾ ਬੈਰੀ ਆ, ਮੇਰੇ ਬੈਰੀ ਨੇ ਮੇਰੇ ਔਗਣ, ਮੇਰੀ ਭੈੜੀ ਸੋਚ, ਇਹ ਮੇਰੇ ਬੈਰੀ ਨੇ, ਕਿਉਂਕਿ ਮੇਰੇ ਤੋਂ ਇਹ ਗਲਤ ਕੰਮ ਕਰਾਉਂਦੇ ਨੇ। ਗੁਰੂ ਪਾਤਸ਼ਾਹ ਨੇ ਬੈਰੀ ਇਹਨਾਂ ਨੂੰ ਵੀ ਕਿਹਾ। ਪਰ ਜਦੋਂ ਸਾਡੇ ਕੋਲੇ ਤੀਖਣ ਸੋਚ ਹੈ, ਬੁੱਧੀ ਹੈ, ਹੁਣ ਗੱਲ ਵੋਟਾਂ ਦੀ ਆਉਣੀ ਹੈ, ਮਤ ਦਾ ਦਾਨ ਦੇਣਾ ਹੈ, ਕਈਆਂ ਨੇ ਲਾਲਚ ਤੇ ਛਲਾਵੇ ਦੇ ਤਹਿਤ ਵੋਟ ਪ੍ਰਾਪਤ ਕਰਨੀ ਹੈ, ਪਰ ਆਪਾਂ ਇੱਥੇ ਚੰਗੀ ਵਿਵਸਥਾ ਦੇ ਲਈ ਜਿਹੜੇ ਇਨਸਾਨ ਨੇ 1984 ਤੋਂ ਲੈ ਕੇ ਰੁਤਬਾ ਪਹਾੜ ਜਿੱਡਾ ਛੱਡ ਕੇ ਕੋਈ ਪਾਰਟੀ ਨਹੀਂ ਬਦਲੀ, ਲੋਕਾਂ ਦੇ ਹੱਕ ਹਕੂਕ ਦੀ ਗੱਲ ਕੀਤੀ ਹੈ, ਚਾਹੇ ਉਹ ਕਿਸੇ ਵੀ ਮਜ਼ਹਬ ਤੇ ਕਿਸੇ ਨਾਲ ਵੀ ਧੱਕਾ ਹੋਇਆ ਹੋਵੇ। ਜੇ ਮੈਂ ਮਾਨ ਸਾਹਿਬ ਦੀਆਂ ਪ੍ਰਾਪਤੀਆਂ ਦੱਸਣ ਲੱਗ ਜਾਂ ਤਾਂ ਸਾਧ ਸੰਗਤ ਜੀ ਸਮਾਂ ਬਹੁਤ ਲੱਗ ਸਕਦਾ। ਇਹ ਸੱਚ ਹੈ ਵੀ ਮਾਨ ਸਾਹਿਬ ਨੇ ਹਰ ਕੌਮ ਧਰਮ ਦੇ ਲੋਕਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਇਹ ਇੱਕੋ ਇੱਕ ਵਾਹਿਦ ਲੀਡਰ ਹੈ ਜਿਹਨੇ ਆਪਣੇ ਬਣਦੇ ਫਰਜ਼ਾਂ ਨੂੰ ਪੰਜਾਬ ਦੇ ਵਿੱਚ ਨਿਭਾਇਆ, ਨਾ ਪਾਰਟੀ ਬਦਲੀ ਆ, ਨਾ ਲਾਲਚ ਦੇਖ ਕੇ, ਨਾ ਮੁੱਖ ਮੰਤਰੀ ਦਾ ਅਹੁਦਾ ਲਿਆ, ਨਾ ਕਿਸੇ ਨਾਲ ਘਟੀਆ ਕਿਸਮ ਦਾ ਗੱਠਜੋੜ ਕੀਤਾ। ਅੱਜ ਤੋਂ 1.5 ਸਾਲ, 2 ਸਾਲ ਪਹਿਲਾਂ ਤੁਸੀਂ ਇਹਨਾਂ ਨੂੰ ਚੁਣ ਕੇ ਭੇਜਿਆ, ਇਹਨਾਂ ਨੇ ਬਣਦਾ ਹਿੱਸਾ ਗ੍ਰਾਂਟਾਂ ਦਾ ਸਾਰੇ ਪਿੰਡਾਂ 'ਚ ਮੈਂਬਰ ਪਾਰਲੀਮੈਂਟ ਦਾ 7.5 ਕਰੋੜ ਦੀ ਜਗ੍ਹਾ ਤੇ 10 ਕਰੋੜ ਵੰਡਿਆ, 804 ਪਿੰਡ ਸੀ। ਉਦੋਂ ਹਟ ਕੇ ਕੀ ਕੀਤਾ ਮਾਨ ਸਾਹਿਬ ਨੇ? ਮਲੇਰਕੋਟਲੇ ਜ਼ਿਲ੍ਹੇ ਦੇ ਲਈ 54 ਕਰੋੜ ਰੁਪਈਆ ਇਲੈਕਟ੍ਰੀਸਿਟੀ ਲਈ, ਪਾਵਰਕੌਮ ਲਈ ਲਿਆ ਕੇ ਆਂਦਾ। 164 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ ਲਈ, 120 ਕਰੋੜ ਰੁਪਈਆ, 164 ਕਰੋੜ ਸੰਗਰੂਰ ਲਈ, 120 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ ਦੇ ਬਿਜਲੀ ਬੋਰਡ ਦੇ ਪ੍ਰੋਜੈਕਟ ਲਈ ਲੈ ਕੇ ਆਂਦਾ। ਜਿਹੜੀਆਂ ਸਾਡੀਆਂ ਤਾਰਾਂ ਕੋਠਿਆਂ ਤੋਂ ਦੀ ਲੰਘਦੀਆਂ ਨੇ ਜਾਂ ਨੰਗੀਆਂ ਨੇ, ਜਿਵੇਂ ਸ਼ਹਿਰ ਮਲੇਰਕੋਟਲੇ ਦੇ ਵਿੱਚ ਕੰਮ ਸ਼ੁਰੂ ਹੋ ਗਿਆ, ਜਿਹੜਾ ਕਿ 2027 ਤੱਕ ਉਹ ਟੈਂਡਰ ਹੋ ਗਿਆ, ਉਹਨੇ ਖਤਮ ਹੋ ਜਾਣਾ। ਕੋਠਿਆਂ ਤੋਂ ਦੀ ਤਾਰ ਨਹੀਂ ਨੰਗੀ ਮਿਲੂ, ਬਿਜਲੀ ਦੀ ਫਲਕਚੁਏਸ਼ਨ ਘਟ ਜੂਗੀ, ਬਿਜਲੀ 60% ਤੱਕ ਉਹਦੀ ਪਾਵਰ ਵੱਧ ਜੂਗੀ, ਉਹਦੀ ਸੇਵਿੰਗ ਬਚਤ ਹੋ ਜਾਣੀ ਹੈ। ਇਹ ਮਾਨ ਸਾਹਿਬ ਦੇ ਕੰਮ ਨੇ ਜੀ। ਔਰ ਉਹਨਾਂ ਨੇ ਇੱਕ ਹਸਪੀਟਲ ਮਲੇਰਕੋਟਲੇ ਲਈ 30 ਬੈੱਡ ਦਾ ਕੇਂਦਰ ਤੋਂ ਪਾਸ ਕਰਾਇਆ, ਜਿਹੜਾ ਕਿ 2027 ਤੱਕ ਬਣੂਗਾ। ਐਵੇਂ ਹੀ ਇੱਕ ਬਰਨਾਲੇ ਜ਼ਿਲ੍ਹੇ ਦੇ ਲਈ ਬਣਾਇਆ। ਔਰ ਉਹਨਾਂ ਨੇ ਮਲੇਰਕੋਟਲੇ ਜ਼ਿਲ੍ਹੇ ਦੇ ਲਈ 600 ਵਿਕਲਾਂਗ ਸੀਗੇ ਜਿਹੜੇ, ਹੈਂਡੀਕੈਪ ਸੀਗੇ ਜਿਹੜੇ, ਉਹਨਾਂ ਵਾਸਤੇ 600 ਦੇ ਕਰੀਬ ਮਲੇਰਕੋਟਲੇ ਜ਼ਿਲ੍ਹੇ ਲਈ ਟਰਾਈਸਾਈਕਲ ਵੰਡੇ ਆ ਆਹ 2 ਸਾਲਾਂ 'ਚ। ਤੇ ਜਿਹੜੇ ਕੋਈ ਕੈਂਸਰ ਪੀੜਤ ਸੀਗੇ ਜਾਂ ਜਿਨ੍ਹਾਂ ਨੂੰ ਕੋਈ ਲੀਵਰ ਦੀ ਪ੍ਰੋਬਲਮ ਸੀ, ਜਿਨ੍ਹਾਂ ਨੇ ਫਾਰਮ ਭਰ ਕੇ ਦਿੱਤਾ, ਉਹਨਾਂ ਲੋਕਾਂ ਦੇ ਇਲਾਜ ਲਈ ਵੀ 3.5 ਕਰੋੜ ਰੁਪਈਆ ਉਹ ਬਣਦਾ ਹਸਪੀਟਲਾਂ ਨੂੰ ਦਵਾਇਆ ਉਹਨਾਂ ਮਰੀਜ਼ਾਂ ਨੂੰ ਜਿਹੜੇ ਲੋੜਵੰਦਾਂ ਨੇ ਫਾਰਮ ਭਰੇ ਸਨ। ਇਹ ਮਾਨ ਸਾਹਿਬ ਨੇ 200 ਦੇ ਕਰੀਬ ਲਿੰਕ ਸੜਕਾਂ ਜਿਹੜੀਆਂ ਪ੍ਰਧਾਨ ਮੰਤਰੀ ਕੋਟੇ ਤੋਂ ਪਾਸ ਕਰਾਤੀਆਂ, ਜਿਹੜੀਆਂ ਪੰਜਾਬ ਸਰਕਾਰ ਨੇ ਅਜੇ ਟੈਂਡਰ ਨਹੀਂ ਹੋਣ ਦਿੱਤੇ, ਉਹਨਾਂ ਤੇ ਕੰਮ ਨਹੀਂ ਹੋਣ ਦਿੱਤਾ ਮਾਨ ਸਾਹਿਬ ਦੇ ਕੰਮਾਂ ਨੂੰ ਰੋਕਣ ਲਈ। ਸਿਮਰਨਜੀਤ ਸਿੰਘ ਮਾਨ ਨੇ ਸ਼ੇਰ ਮੁਹੰਮਦ ਖਾਨ ਜੀ ਦੀ ਯਾਦ ਦੇ ਵਿੱਚ ਜਿਹੜਾ ਆਪਾਂ ਬਿਜਲੀ ਬੋਰਡ ਵਾਲਾ ਚੌਂਕ ਕਹਿੰਦੇ ਆ, ਗੁਰਦੁਆਰਾ ਸਿੰਘ ਸਭਾ ਦੇ ਸਾਹਮਣੇ ਹੈ, ਉਹ ਚੌਂਕ ਸ਼ੇਰ ਮੁਹੰਮਦ ਖਾਨ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਹਾਅ ਦਾ ਨਾਅਰਾ ਮਾਰਿਆ ਸੀ ਬੱਚਿਆਂ ਦੇ ਹੱਕ 'ਚ, ਉਸ ਨਵਾਬ ਦੀ ਯਾਦ ਦੇ ਵਿੱਚ ਉਹ ਚੌਂਕ ਬਣਵਾਉਣ ਦਾ ਤਹੱਈਆ ਕੀਤਾ, ਜਿਹਦੇ ਵਿੱਚ ਬਹੁਤ ਰੋੜੇ ਫਸਾਏ ਗਏ ਉਹ ਚੌਂਕ ਲਈ, ਬਈ ਇਹ ਕਿਤੇ ਮਾਨ ਸਾਹਿਬ ਦਾ ਨਾਂ ਨਾ ਹੋ ਜੇ, ਬਣ ਨਾ ਜਾਵੇ। ਪਰ ਉਹ ਉਸ ਸ਼ੇਰ ਮੁਹੰਮਦ ਖਾਨ ਦੀ ਯਾਦ ਸੀ ਜਿਹਨੇ ਸਾਡੇ ਲਈ ਹਾਅ ਦਾ ਨਾਅਰਾ ਮਾਰਿਆ ਸੀ। ਪਰ ਉਹ ਚੌਂਕ ਅਸੀਂ ਸ਼ੁਰੂ ਕਰਤਾ, ਉਹਦਾ ਕੰਮ ਥੋੜ੍ਹਾ ਰਹਿ ਗਿਆ, ਜਦ ਨੂੰ ਚੋਣ ਜਾਬਤਾ ਲੱਗਿਆ, ਉਹ ਬਣ ਕੇ ਸ਼ਹਿਰ ਨਿਵਾਸੀਆਂ ਨੂੰ ਸਮਰਪਿਤ ਹੋ ਜਾਣਾ ਉਹ ਚੌਂਕ। ਉਹਨੂੰ ਬਿਜਲੀ ਵਾਲਾ ਚੌਂਕ ਨਹੀਂ ਕਿਹਾ ਕਰਾਂਗੇ, ਹੁਣ ਕਿਹਾ ਕਰਾਂਗੇ ਸ਼ੇਰ ਮੁਹੰਮਦ ਖਾਨ ਚੌਂਕ। ਇਹ ਪ੍ਰਾਪਤੀਆਂ ਨੇ ਆਪਣੇ ਜ਼ਿਲ੍ਹੇ ਦੀਆਂ। ਤੇ ਬਾਕੀ ਰਹੀ ਗੱਲ, ਹੁਣ ਅਸੀਂ ਤੁਹਾਡੀ ਕਚਹਿਰੀ 'ਚ ਆਏ ਹਾਂ। ਅੱਜ ਪੰਥ ਦੀ, ਪੰਜਾਬ ਦੀ, ਪੰਜਾਬ ਦੇ ਪਾਣੀਆਂ ਦੀ ਕੋਈ ਗੱਲ ਨਹੀਂ ਕਰਦਾ। ਪੰਜਾਬ ਦੀ ਬੇਰੁਜ਼ਗਾਰੀ ਲਈ ਇਹ ਕਹਿੰਦੇ 43,000 ਨੌਕਰੀ ਦੇਤੀ, 13,000 ਪਿੰਡ ਹੈ। ਤੁਹਾਡੇ ਪਿੰਡ 'ਚ ਮੈਨੂੰ ਤਾਂ ਪਤਾ ਨਹੀਂ ਵੀ ਕਿੰਨਿਆਂ ਕੁ ਨੂੰ ਨੌਕਰੀ ਮਿਲੀ ਹੋਣੀ ਹੈ। ਸਾਡੇ ਪਿੰਡ, ਮੇਰਾ ਪਿੰਡ ਕਲਿਆਣ ਹੈ, ਕੋਈ ਨੌਕਰੀ ਨਹੀਂ ਮਿਲੀ।
ਮੇਰੇ ਪਿੰਡ ਦੇ ਕਰੀਬ 2200 ਵੋਟ ਹੈ, ਕੋਈ ਨੌਕਰੀ ਨਹੀਂ ਮਿਲੀ। ਅਸੀਂ ਉਧਰ ਇਲਾਕੇ 'ਚ ਵੀ ਪਤਾ ਕਰ ਲਿਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਜਿਹੜੀ 600 ਬਿਜਲੀ ਦੀ ਯੂਨਿਟ ਤੁਹਾਨੂੰ ਦਿੱਤੀ ਗਈ ਹੈ, ਉਹਨੂੰ ਮੈਂ ਐ ਸਮਝਦਾ ਬਈ ਜਿਵੇਂ ਆਪਣੇ ਘਰ 'ਚ ਚੂਹੇ ਆ ਵੜਦੇ ਆ, ਫਿਰ ਉਹਨਾਂ ਨੂੰ ਮਾਰਨ ਲਈ ਇੱਕ ਸਿਆਣਾ ਸਮਝਦਾਰ ਪਰਿਵਾਰਕ ਮੈਂਬਰ ਕੜੱਕੀ ਫੜ ਕੇ ਲੈ ਕੇ ਆਉਂਦਾ ਹੈ, ਉਹਨੂੰ ਰੋਟੀ ਲਾ ਦਿੰਦਾ ਕੜੱਕੀ ਨੂੰ, ਉਹ ਚੂਹਿਆਂ ਨੂੰ ਫੜ ਲੈਂਦਾ, ਅੱਗੇ ਜਾ ਕੇ ਚੂਹਿਆਂ ਨੂੰ ਮਾਰ ਦਿੰਦਾ। ਕੜੱਕੀ ਦੇ ਲਾਲਚ ਨਾਲ ਰੋਟੀ ਦੇ ਚੂਹਾ ਵਿੱਚ ਵੜ ਜਾਂਦਾ ਹੈ। ਇਹ ਸਲਾਵੇ ਦੀ ਰਾਜਨੀਤੀ ਆ ਪੰਜਾਬ ਦੇ ਲੋਕਾਂ ਤੇ ਕੀਤੀ ਗਈ। ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਫ੍ਰੀ ਦਿੱਤੀ ਜਾਂਦੀ ਹੈ, ਪੰਜਾਬ ਦੇ ਸਿਰ ਕਰਜ਼ਾ 300 ਲੱਖ ਕਰੋੜ ਸੀ, 4 ਲੱਖ ਕਰੋੜ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ। ਇਹਨਾਂ ਨੇ ਕਰਜ਼ੇ ਦੀ ਰੇਸ਼ੋ ਹੋਰ ਵਧਾਤੀ। ਜਿਹੜੀ ਬਿਜਲੀ ਆਪਾਂ ਤੁਸੀਂ ਕਹਿੰਦੇ ਹੋ ਸਾਨੂੰ ਘਰਾਂ 'ਚ ਦਿੱਤੀ ਹੈ ਬਿਜਲੀ ਦਾ, ਚਲੋ ਇਹ ਹੁਣ ਸਲਾਵਾ ਸੀ ਦਿੱਤਾ ਗਿਆ, ਆਪਾਂ ਵਰਤ ਰਹੇ ਹਾਂ, ਪਰ ਪੰਜਾਬ ਸਿਰ ਕਰਜ਼ਾ ਵੱਧ ਰਿਹਾ ਹੈ। ਅੱਜ ਮੋਟਰਾਂ ਦੀ ਬਿਜਲੀ ਦੀ ਲੋੜ ਨਹੀਂ। ਜਦੋਂ ਤਾਂ ਤੁਸੀਂ ਕਣਕ ਨੂੰ ਪਾਣੀ ਲਾਉਣਾ ਸੀ, ਉਹ ਤਾਂ ਰਾਤ ਬਰਾਤੇ ਲਾਉਣਾ ਪਿਆ। ਹੁਣ ਵੋਟਾਂ ਆ ਗਈਆਂ, ਹੁਣ ਮੋਟਰਾਂ ਆਮ ਚੱਲਦੀਆਂ ਨੇ। ਇਹ ਦਿਮਾਗ ਤੇ ਬ੍ਰੇਨ ਟ੍ਰੇਨਡ ਕਰਨ ਵਾਲੀ ਆ, ਜਿਹੜੇ ਕਾਸ਼ਤਕਾਰ ਨੇ ਉਹ ਸਾਰੇ ਭਰਾ ਸਮਝਦੇ ਆ। ਸੋ ਮੇਰੇ ਭਰਾਓ, ਤੁਸੀਂ ਪੰਜਾਬ ਦੇ ਵਾਰਸ ਹੋ। ਸਿਮਰਨਜੀਤ ਸਿੰਘ ਮਾਨ ਉਹ ਸ਼ਖਸ ਹੈ ਜਿਹਨੇ ਅਸੂਲਾਂ ਤੇ ਸਿਧਾਂਤਾਂ ਦੇ ਖਿਲਾਫ ਕਦੇ ਸਮਝੌਤਾ ਨਹੀਂ ਕਰਿਆ, ਕਦੇ ਵਿਕਿਆ ਨਹੀਂ। ਸਾਨੂੰ ਮਾਣ ਹੈ, ਇਸ ਦਾ 40 ਸਾਲ ਦਾ ਸੰਘਰਸ਼ ਪੂਰੀ ਦੁਨੀਆ ਦੇ ਵਿੱਚ ਇੱਕ ਵਿਲੱਖਣ ਆਪਣਾ ਰੁਤਬਾ ਰੱਖਦਾ। ਅੱਜ ਵੀ ਸਿਮਰਨਜੀਤ ਸਿੰਘ ਮਾਨ, ਜੇ ਤੁਹਾਡੀ ਕੌਮ ਅੱਵਲ ਦਰਜੇ ਦੀ ਹੋਈ ਹੋਵੇ ਜਾਂ ਤੁਹਾਨੂੰ ਹੱਕ ਹਕੂਕ ਮਿਲ ਗਏ ਹੋਣ ਜਾਂ ਤੁਸੀਂ ਆਜ਼ਾਦ ਹੋ ਗਏ ਹੋਵੋ, ਤਾਂ ਸਿਮਰਨਜੀਤ ਸਿੰਘ ਮਾਨ ਸ਼ਾਇਦ ਵੋਟਾਂ 'ਚ ਨਾ ਖੜਦਾ। ਪਰ ਸਾਨੂੰ ਪਤਾ ਸਿਮਰਨਜੀਤ ਸਿੰਘ ਮਾਨ ਦੀ ਕੀਤੀ ਹੋਈ ਗੱਲ ਪੂਰੇ ਵਿਸ਼ਵ 'ਚ ਜਾਂਦੀ ਹੈ। ਅਮਰੀਕਾ ਵਿੱਚ ਰਹਿੰਦੇ ਸਿੱਖ ਮਾਰੇ ਗਏ, ਕੈਨੇਡਾ ਦੇ ਵਿੱਚ ਸਿੱਖ ਮਾਰੇ ਗਏ, ਉੱਥੇ ਦੇ ਸਿਟੀਜ਼ਨ। ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਉਹ ਮਾਰਿਆ ਕਿਹਨੇ? ਸਾਡੀਆਂ ਏਜੰਸੀਆਂ ਨੇ। ਉਹਨਾਂ ਦੀ ਜਾਂਚ ਪੜਤਾਲ ਵੀ ਹੋ ਗਈ ਔਰ ਬੰਦੇ ਵੀ ਫੜੇ ਗਏ। ਉਹਨਾਂ ਕੰਟਰੀਆਂ ਦੇ ਵਿੱਚ ਗੱਲ ਚੱਲੀ ਹੈ ਕਿ ਵੀ ਸਾਡੀ ਸੋਵਰਨਿਟੀ ਨੂੰ, ਆਜ਼ਾਦੀ ਨੂੰ ਇੰਡੀਆ ਨੇ ਖਤਰਾ ਪੈਦਾ ਕੀਤਾ। ਖਤਰਾ ਕਿਵੇਂ ਪੈਦਾ ਕੀਤਾ? ਕਿਉਂਕਿ ਜਿਹੜੇ ਸਿੱਖ ਭਰਾ ਸਾਡੇ ਉਹਨਾਂ ਦੇਸ਼ਾਂ 'ਚ ਚਲੇ ਗਏ, ਉਹਨਾਂ ਦੇ ਵਸਿੰਦੇ ਨੇ, ਉਹਨਾਂ ਦੇ ਸਿਟੀਜ਼ਨ ਨੇ, ਕਿਉਂਕਿ ਇੰਡੀਆ ਨੂੰ ਕੋਈ ਅਧਿਕਾਰ ਨਹੀਂ ਉਹਨਾਂ ਦੇ ਸਿਟੀਜ਼ਨ ਨੂੰ ਉੱਥੇ ਜਾ ਕੇ ਮਾਰ ਆਉਣ ਦਾ। ਮਾਰੇ ਤਾਂ ਸਿੱਖ ਇੱਥੇ ਵੀ ਬਥੇਰੇ ਨੇ ਜਿਨ੍ਹਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਮਾਰਿਆ ਗਿਆ, ਉਹ ਮਾਰੇ ਗਏ। ਪਰ ਮਾਨ ਸਾਹਿਬ ਨੇ ਪਾਰਲੀਮੈਂਟ 'ਚ ਸਪੀਚ ਕੀਤੀ ਆ। ਇਹ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ, ਉਹਦੀ ਸਪੀਚ ਕੀਤੀ ਆ, ਦੀਪ ਸਿੱਧੂ ਦੀ ਕੀਤੀ ਆ, ਹਰਦੀਪ ਨਿੱਜਰ ਦੀ ਕੀਤੀ ਆ, ਅਵਤਾਰ ਖੰਡੇ ਦੀ ਕੀਤੀ ਆ। ਜਿੰਨੇ ਜਿੰਨੇ ਸਾਡੇ ਸਿੱਖ ਮਾਰੇ ਗਏ ਨੇ ਵਿਦੇਸ਼ਾਂ 'ਚ, ਉਹਨਾਂ ਦੀ ਸਾਰਿਆਂ ਦੀ ਗੱਲ ਪਾਰਲੀਮੈਂਟ 'ਚ ਕੀਤੀ ਹੈ ਬਈ ਅਸੀਂ ਇਨਸਾਫ ਚਾਹੁੰਦੇ, ਉਹਨਾਂ ਦਾ ਕਸੂਰ ਦੱਸੋ ਕੀ। ਪਰ ਜਸਟਨ ਟਰੂਡੋ ਨੇ ਆਪਣੀ ਪਾਰਲੀਮੈਂਟ 'ਚ ਇਹ ਗੱਲ ਕਹਿਤੀ ਕਿ ਬਈ ਇੰਡੀਆ ਸਿੱਖਾਂ ਦਾ ਕਾਤਲ ਹੈ। ਇਹ ਗੱਲ ਕਹੀ ਗਈ, ਬਕਾਇਦਾ ਰਿਕਾਰਡ 'ਚ ਹੈ। ਹੁਣ ਇੰਡੀਆ ਡਰਿਆ ਪਿਆ। ਬਾਅਦ ਪੰਜਾਬ ਦੀ ਧਰਤੀ ਤੋਂ 13 ਐਮਪੀ ਜਾਣੇ ਨੇ, ਕਿਸੇ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਜਿਹੜਾ ਇੰਡੀਆ ਦੇ ਸਿਸਟਮ ਨੂੰ ਚੈਲੰਜ ਕਰ ਦਵੇ।